ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਤੇ ਆਪਾਂ ਆਪਣਾ ਕੋਈ ਵੀ ਕੋਟੀ, ਸਵੈਟਰ, ਜੈਕਟ ਬਣਾਉਣਾ ਹੋਵੇ, ਡਿਜ਼ਾਈਨ ਬਹੁਤ ਸੋਹਣਾ ਬਣਦਾ। ਬਾਰਡਰ ਬਣਾ ਕੇ ਆਪਾਂ ਨੀਚੇ ਤੇ ਉੱਪਰ ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਆਪਾਂ ਸੈੱਟ ਕਰ ਸਕਦੇ ਹਾਂ ਤੇ ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਰੱਖਿਆ ਤੇ ਡਿਜ਼ਾਈਨ ਬਹੁਤ ਸੋਹਣਾ। ਕੋਟੀ ਬਣਾਓ, ਸਵੈਟਰ ਬਣਾਓ, ਬਿਲਕੁਲ ਫਰੈਸ਼ ਡਿਜ਼ਾਈਨ ਹੈ ਤੇ ਜ਼ਰੂਰ ਟਰਾਈ ਕਰਿਓ। ਤੇ ਉਦੋਂ ਪਹਿਲਾਂ ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਚਲੋ ਜੀ, ਆਪਾਂ ਬਣਾਉਣੀ ਸਟਾਰਟ ਕਰਦੇ ਹਾਂ ਵੀਡੀਓ। ਤੇ ਵੀਡੀਓ ਬਣਾਉਂਦੇ ਹਾਂ ਜੀ ਆਪਾਂ। ਇੱਕ ਕੁੰਡਾ ਆਪਾਂ ਫਸਟ ਵਾਲਾ ਤਾਰਿਆ ਤੇ ਹੁਣ ਆਪਾਂ ਆਹ ਵਾਲੇ ਚਾਰ ਕੁੰਡੇ ਜਿਹੜੇ ਇਹਨਾਂ ਤੇ ਡਿਜ਼ਾਈਨ ਬਣਾਉਣਾ ਹੈ। ਪਹਿਲਾਂ ਆਪਾਂ ਆਹ ਨੀਚੇ ਦੀ ਲਵਾਂਗੇ ਕੁੰਡਾ ਤੇ ਇਹਨੂੰ ਇਸ ਤਰ੍ਹਾਂ ਉੱਪਰ ਦੀ ਕਰ ਲਵਾਂਗੇ, ਇਸ ਤਰ੍ਹਾਂ ਕਰ ਲਾਂਗੇ। ਤੇ ਆਪਾਂ ਇਹਨੂੰ ਇਸ ਤਰ੍ਹਾਂ ਸਿੱਧਾ ਬਣਾ ਲਵਾਂਗੇ, ਦੋਨੇ ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ। ਤੇ ਹੁਣ ਆਪਾਂ ਫਿਰ ਇੱਧਰੋਂ ਆਹ ਜਿਹੜੇ ਦੋ ਕੁੰਡੇ ਆ ਇਹਨਾਂ ਨੂੰ, ਆਹ ਕੁੰਡਾ ਆਪਾਂ ਪਹਿਲਾਂ ਲਵਾਂਗੇ ਸਿਲਾਈ ਤੇ, ਇੱਧਰਲਾ ਆਪਾਂ ਬਾਅਦ 'ਚ, ਇਹਨਾਂ ਨੂੰ ਵੀ ਆਪਾਂ ਸਿੱਧੇ ਬਣਾ ਲਵਾਂਗੇ। ਹੁਣ ਫੇਰ ਆਪਾਂ ਆਹ ਕੁੰਡਾ ਇੱਧਰ ਨੀਚੇ ਦੀ ਲਵਾਂਗੇ। ਬਸ ਆਹੀ ਸਿਲਾਈ ਤੁਸੀਂ ਧਿਆਨ ਨਾਲ ਵੇਖ ਲਓ ਤਾਂ ਡਿਜ਼ਾਈਨ ਬਸ ਇਸੇ ਸਿਲਾਈ, ਇੱਕ ਸਿਲਾਈ ਦਾ ਡਿਜ਼ਾਈਨ ਹੈ ਤੇ ਡਿਜ਼ਾਈਨ ਬਹੁਤ ਸੋਹਣਾ ਬਣ ਕੇ ਆਉਂਦਾ। ਇਸੇ ਸਿਲਾਈ ਨੂੰ ਆਪਾਂ ਧਿਆਨ ਨਾਲ ਪਾ ਲੈਣਾ ਜੀ। ਆਪਾਂ ਇਹਨਾਂ ਦੀ ਡਾਇਰੈਕਸ਼ਨ ਹੀ ਵੇਖਣੀ ਹੈ ਇੱਕ ਵਾਰੀ। ਆਹ ਵਾਲੀ ਇੱਧਰ ਨੂੰ ਹੋ ਗਈ, ਆਹ ਵਾਲੀ ਇੱਧਰ, ਹੁਣ ਇੱਧਰ ਨੂੰ ਹੈ। ਤਾਂ ਹੁਣ ਆਪਾਂ ਆਹ ਦੋ ਕੁੰਡੇ ਇਸ ਤਰ੍ਹਾਂ ਲਵਾਂਗੇ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਲਵਾਂਗੇ, ਆਹ ਕੁੰਡਾ ਆਪਾਂ ਇੱਧਰ ਲੈ ਲਵਾਂਗੇ, ਇਹਨੂੰ ਆਪਾਂ ਪਹਿਲਾਂ ਬਣਾ ਲਵਾਂਗੇ, ਨੀਚੇ ਦੀ ਲਿਆ ਕੁੰਡਾ ਆਪਾਂ ਬਾਅਦ 'ਚ ਬਣਾ ਲਵਾਂਗੇ।
ਹੁਣ ਆਪਾਂ ਆਹ ਵਾਲਾ ਕੁੰਡਾ ਆਪਾਂ ਇਸ ਤਰ੍ਹਾਂ ਤਾਰ ਕੇ ਵੀ ਦੋ ਕੁੰਡੇ ਤਾਰੇ, ਇਹਨੂੰ ਇੱਧਰ ਲੈ ਲਵਾਂਗੇ, ਆਹ ਕੁੰਡਾ ਉੱਪਰ ਦੀ ਕਰ ਲਵਾਂਗੇ। ਹੁਣ ਜਿਹੜਾ ਆਪਾਂ ਨੀਚੇ ਦੀ ਕੁੰਡਾ ਲਿਆ, ਇਹ ਆਪਾਂ ਪਹਿਲਾਂ ਬਣਾ ਲੈਣਾ, ਜਿਹੜਾ ਉੱਪਰ ਵਾਲਾ ਉਹ ਬਾਅਦ 'ਚ ਬਣਾ ਲੈਣਾ। ਇੱਧਰੋਂ ਆਪਾਂ ਇਸ ਤਰ੍ਹਾਂ ਕਰਨਾ ਕਿ ਜਿਹੜਾ ਆਪਾਂ ਨੀਚੇ ਦੀ ਕੁੰਡਾ ਲਿਆ ਉਹ ਬਾਅਦ 'ਚ ਬਣਾਉਣਾ, ਉੱਪਰ ਵਾਲਾ ਪਹਿਲਾਂ ਬਣਾਉਣਾ। ਬਸ ਇੱਥੋਂ ਆਪਾਂ ਧਿਆਨ ਰੱਖਦੇ ਰਹਿਣਾ। ਕਈ ਵਾਰੀ ਆਪਾਂ ਬਣਾਉਂਦੇ ਜਾਂਦੇ ਹਾਂ, ਬਣਾਉਂਦੇ ਜਾਂਦੇ ਹਾਂ ਡਿਜ਼ਾਈਨ, ਕਈ ਵਾਰੀ ਇੱਕ ਵਾਰੀ ਵੀ ਗਲਤ ਹੋ ਗਿਆ ਤਾਂ ਪੂਰਾ ਡਿਜ਼ਾਈਨ ਗਲਤ ਹੋ ਜਾਂਦਾ। ਬਸ ਇੱਥੋਂ ਆਪਾਂ ਧਿਆਨ ਰੱਖਦੇ ਜਾਣਾ, ਇੱਕ ਵਾਰੀ ਕੁੰਡਾ ਇੱਧਰ ਨੂੰ ਆਵੇ, ਇੱਕ ਵਾਰੀ ਇੱਧਰ ਨੂੰ। ਜੇ ਆਪਾਂ ਆਹੀ ਸਿਲਾਈ ਇੱਕ ਵਾਰੀ ਆਹੀ ਸਿਲਾਈ ਆਪਾਂ ਧਿਆਨ ਨਾਲ ਪਾ ਲਈ ਨਾ, ਤਾਂ ਆਪਣਾ ਡਿਜ਼ਾਈਨ ਕਿਤੇ ਵੀ ਖਰਾਬ ਨਹੀਂ ਹੋਊਗਾ ਅਤੇ ਬੜੀ ਆਸਾਨੀ ਨਾਲ ਬਣ ਜੂਗਾ। ਲਓ ਜੀ, ਆਪਾਂ ਪੂਰੀ ਸਿਲਾਈ ਬਣਾ ਲਈ ਆ। ਉਲਟੀ ਸਿਲਾਈ 'ਚ ਆਪਾਂ ਕੁਛ ਵੀ ਨਹੀਂ ਕਰਨਾ ਹੈਗਾ, ਪੂਰੀ ਸਿਲਾਈ ਉਲਟੀ ਉਲਟੀ ਬਣਾ ਕੇ ਕੰਪਲੀਟ ਕਰਾਂਗੇ, ਕਿਉਂਕਿ ਆਪਾਂ ਪਹਿਲਾਂ ਵਾਲੀ ਸਿਲਾਈ 'ਚ ਹੀ ਪੂਰਾ ਡਿਜ਼ਾਈਨ ਪੈ ਗਿਆ ਆਪਣਾ। ਅਤੇ ਹੁਣ ਆਪਾਂ ਸਿਲਾਈ ਇਹ ਪੂਰੀ ਉਲਟੀ ਬਣਾ ਕੇ ਕੰਪਲੀਟ ਕਰਾਂਗੇ। ਡਿਜ਼ਾਈਨ ਬਹੁਤ ਸੋਹਣਾ ਬਣਦਾ ਹੈ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬੱਚਿਆਂ ਲਈ ਬਣਾਓ ਤਾਂ ਡਿਜ਼ਾਈਨ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ ਜੀ, ਪਿਆਰਾ ਵੀ ਬਹੁਤ ਲੱਗਦਾ। ਅਤੇ ਜ਼ਰੂਰ ਟਰਾਈ ਕਰਿਓ। ਅਤੇ ਚਲੋ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਆ। ਉਲਟੀ ਸਿਲਾਈ ਬਣਾ ਕੇ ਆਪਾਂ ਸਿੱਧੇ ਪਾਸੇ ਆ ਗਏ। ਸਿੱਧੇ ਪਾਸੇ ਤੋਂ ਆਪਾਂ ਇਹ ਸਿਲਾਈ ਸਿੱਧੀ ਬਣਾ ਲੈਣੀ ਆ।
ਉਲਟੇ ਪਾਸੇ ਤੋਂ ਆਪਾਂ ਇਹ ਫਿਰ ਆਪਣੀ ਚੌਥੀ ਸਿਲਾਈ ਹੈ ਜੀ, ਇਹਨੂੰ ਆਪਾਂ ਉਲਟੀ ਬਣਾ ਲੈਣਾ। ਹੁਣ ਆਪਣੀ ਜੀ ਬਣ ਗਈ ਇਹ ਚਾਰ ਸਿਲਾਈਆਂ ਬਣ ਗਈਆਂ। ਹੁਣ ਆਪਣੀ ਆ ਗਈ ਪੰਜਵੀਂ ਸਿਲਾਈ। ਪੰਜਵੀਂ ਸਿਲਾਈ 'ਤੇ ਹੁਣ ਆਪਾਂ ਦੇਖੋ ਜੀ ਇਹਨੂੰ ਕੀ ਕਰਾਂਗੇ, ਇਸ ਡਿਜ਼ਾਈਨ ਨੂੰ ਹੁਣ ਆਪਾਂ ਪਾਉਣਾ ਤਾਂ ਆਪਾਂ ਇੱਥੇ ਹੀ ਹੈ। ਪਹਿਲਾਂ ਆਪਾਂ ਆਹ ਵਾਲਾ ਕੁੰਡਾ ਇੱਧਰ ਕੀਤਾ ਸੀ, ਹੁਣ ਆਹ ਵਾਲਾ ਕੁੰਡਾ, ਇਹ ਕੁੰਡਾ ਆਪਾਂ ਇੱਧਰ ਕਰਾਂਗੇ। ਆਹ ਦੇਖੋ ਜੀ, ਇਹਨੂੰ ਇਸ ਤਰ੍ਹਾਂ ਲੈ ਲਾਂਗੇ ਤੇ ਇਹਨੂੰ ਆਪਾਂ ਦੋਨਾਂ ਨੂੰ ਸਿੱਧੇ ਬਣਾ ਲਵਾਂਗੇ। ਹੁਣ ਆਪਾਂ ਜਿਹੜੇ ਆਹ ਦੋ ਕੁੰਡੇ ਆ ਇਹਨਾਂ ਨੂੰ ਉਤਾਰ ਕੇ ਆਹ ਵਾਲਾ ਕੁੰਡਾ ਲਵਾਂਗੇ ਸਿਲਾਈ 'ਤੇ, ਤੇ ਆਹ ਵਾਲਾ ਇਸ ਤਰ੍ਹਾਂ ਲਵਾਂਗੇ। ਇੱਕ ਇੱਕ ਕੁੰਡਾ ਆਪਾਂ ਸਾਈਡ 'ਤੇ ਕਰ ਲੈਣਾ, ਸਾਈਡ ਵਾਲਾ ਕੁੰਡਾ ਆਪਾਂ ਵਿਚਾਲੇ ਕਰ ਲੈਣਾ ਦੋਨਾਂ ਕੁੰਡਿਆਂ ਦੇ ਤੇ ਸਿੱਧੇ ਬਣਾ ਦੇਣਾ। ਨੀਚੇ ਵਾਲਾ ਘੱਟ ਦਿਖਦਾ ਜੀ, ਹਾਲੇ ਦੋ ਕੁ ਡਿਜ਼ਾਈਨ ਬਣ ਜਾਣਗੇ ਨਾ ਫੇਰ ਦਿਖਾਈ ਦਿੰਦਾ ਇਹ। ਤੇ ਹੁਣ ਆਪਾਂ ਇਹਨੂੰ ਫੇਰ ਹੁਣ ਆਪਾਂ ਆਹ ਇਸ ਤਰ੍ਹਾਂ ਹੀ ਕਰਨਾ, ਜਿਵੇਂ ਆਪਾਂ ਫਸਟ ਵਾਲੇ ਦੋ ਕੁੰਡੇ ਬਣਾਏ ਸੀ ਉਸੇ ਤਰ੍ਹਾਂ ਹੀ ਆਪਾਂ ਆਹ ਵਾਲੇ ਦੋ ਕੁੰਡੇ ਬਣਾਉਣੇ ਆ। ਮੈਂ ਦੁਬਾਰਾ ਦੱਸ ਦਿੰਦੀ ਤੁਹਾਨੂੰ ਕਿ ਆਹ ਵਾਲੇ ਕੁੰਡੇ ਆਪਣੇ ਆਹ ਵਾਲੇ, ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਬਣਾਉਣਾ ਜੀ। ਪਹਿਲਾਂ ਆਪਾਂ ਆਹ ਕੁੰਡਾ ਇੱਧਰ ਉੱਪਰੋਂ ਦੀ ਲਿਆ ਸੀ, ਹੁਣ ਆਪਾਂ ਨੀਚੇ ਦੀ ਲੈਣਾ।
ਹਾਂਜੀ, ਆਪਾਂ ਪੰਜਵੀਂ ਸਿਲਾਈ ਬਣਾ ਲਈ ਡਿਜ਼ਾਈਨ ਦੀ, ਦੂਜਾ ਡਿਜ਼ਾਈਨ ਬਣ ਗਿਆ। ਆਪਾਂ ਉਲਟੀਆਂ ਸਿਲਾਈਆਂ ਪੰਜ ਚਾਰ ਸੌਰੀ ਤਿੰਨ ਸਿਲਾਈਆਂ ਵਿੱਚ ਨਿਕਲਣਗੀਆਂ, ਉਹ ਆਪਾਂ ਬਣਾ ਕੇ ਫਿਰ ਮਿਲਦੇ ਹਾਂ। ਆਹ ਲਓ ਜੀ, ਆਪਣਾ ਡਿਜ਼ਾਈਨ ਬਣ ਕੇ ਹੋ ਗਿਆ ਤਿਆਰ। ਇਸ ਤਰ੍ਹਾਂ ਬਣਦਾ, ਚਾਰ ਚਾਰ ਸਿਲਾਈਆਂ ਦਾ ਡਿਜ਼ਾਈਨ ਹੈ। ਅਤੇ ਆਪਣਾ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ। ਦੇਖੋ ਜੀ, ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ ਅਤੇ ਸਿਰਫ ਆਪਣਾ ਇੱਕ ਸਿਲਾਈ ਦੇ ਵਿੱਚ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ।
ਇੰਨੀ ਵੱਡੀ ਵੱਡੀ ਹੈ।
ਬਾਕੀ ਚਾਰ ਸਿਲਾਈਆਂ ਆਪਾਂ ਪਲੇਨ ਕੱਢਣੀਆਂ ਵਿੱਚ ਦੀ ਅਤੇ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਅਤੇ ਚਲੋ ਜੀ, ਜੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਓ, ਕਮੈਂਟ ਵੀ ਜ਼ਰੂਰ ਕਰ ਦਿਓ, ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਮੈਂ ਤਾਂ ਤੁਹਾਡੇ ਗਿਆਂ ਦਾ ਹੀ ਲਾਹਾ ਖੱਟ ਲਿਆ।
ਗੁਰਨਵਾਜ ਕਿੱਥੇ ਛੱਡ ਆਂਦਾ? ਗੁਰਨਵਾਜ ਕਿੱਥੇ ਸੀ ਤਾਂ? ਘਰੇ ਤਾਂ ਨਹੀਂ ਆਇਆ? ਪਤਾ ਨਹੀਂ ਲੋਕ ਕਿੱਥੋਂ ਗਿਆ। ਤਕਦੀਰ, ਗੁਰਨਵਾਜ ਕਿੱਥੇ ਆ?
ਆਇਆ ਨਹੀਂਗਾ।
ਨਹੀਂ, ਕਿੱਥੇ ਛੱਡ ਆਈਆਂ ਮੁੰਡੇ ਨੂੰ?
ਪਤਾ ਨਹੀਂ, ਘਰੇ ਤਾਂ ਆ ਗਿਆ ਸੀਗਾ।
ਚੰਗਾ, ਉਹਦੀ ਮੰਮਾ ਆਊਗੀ, ਦੇਊਗੀ ਤੁਹਾਨੂੰ ਪਤਾ ਫਿਰ ਹੁਣ। ਤਕਦੀਰ, ਗੁਰਨਵਾਜ ਕਿੱਥੇ ਆ?
ਮੈਂ ਲੱਗਦਾ ਟੀਵੀ ਥੱਲੇ ਕੌਣ ਹੈ?
ਕੇਰਲੀ ਆ ਉੱਥੇ ਤਾਂ।
ਕੋਈ ਪੈਰ ਨਾ ਖੜ ਗਿਆ ਉਹਨੇ।
ਮੈਂ ਤਾਂ ਤੁਹਾਡੇ।